ਕਿ ਇੱਕ ਸਹਿਜ ਪਾਠ ਜਿਹਨੇ ਕਰ ਲਿਆ ਨਾ, ਉਹ ਕਹਿ ਸਕਦਾ ਵੀ ਮੈਂ ਗੁਰੂ ਗ੍ਰੰਥ ਸਾਹਿਬ ਦੇ ਪੂਰੇ ਦੇ ਦਰਸ਼ਨ ਕੀਤੇ ਨੇ। ਜਿਹਨੇ ਸਹਿਜ ਪਾਠ ਨਹੀਂ ਕੀਤਾ, ਉਹ ਨਹੀਂ ਕਹਿ ਸਕਦਾ। ਉਹ ਕਹੇਗਾ, ਉਹ ਤੇ ਰੋਜ਼ ਹੀ ਜਾਂਦਾ ਹੈ।
ਜੀ।
ਹੈ ਨਾ? ਤੇ ਸਤਿਗੁਰ ਨੂੰ ਸਭ ਕੋ ਦੇਖਦਾ ਜੇਤਾ ਜਗਤ ਸੰਸਾਰ, ਡਿਠੈ ਮੁਕਤ ਨਾ ਹੋਵਈ ਜਿਚਰ ਸ਼ਬਦ ਨਾ ਕਰੇ ਵਿਚਾਰ। ਜਿੰਨਾ ਚਿਰ ਉਹ ਵਿਚਾਰਧਾਰਾ ਦੇ ਨਾਲ ਨਹੀਂ ਜੁੜਦਾ ਪਿਆ, ਪੂਰੇ ਗੁਰੂ ਗ੍ਰੰਥ ਸਾਹਿਬ ਦਾ ਜਿਹਨੇ ਸਹਿਜ ਪਾਠ ਨਹੀਂ ਕੀਤਾ ਹੋਇਆ, ਉਹਨੇ ਗੁਰੂ ਦੇ ਹਜੇ ਦਰਸ਼ਨ ਨਹੀਂ ਕੀਤੇ। ਗੁੱਡੀ ਦੀ ਉਮਰ ਹੋਏਗੀ 5 ਕੁ ਸਾਲ, ਬੇਟਾ 7 ਕੁ ਸਾਲ ਦਾ ਸੀ ਤੇ ਉਸ ਰਿਸ਼ਤੇਦਾਰ ਦੇ ਘਰ ਚਲੇ ਗਏ। ਤੇ ਉਹ ਜਾਂਦੇ ਹੀ ਜਿਹੜੀ ਬੀਬੀ ਸੀ ਅੱਗੇ, ਉਹ ਸਾਡੀ ਬੇਟੀ ਨੂੰ ਕਹਿੰਦੀ ਹੈ ਵੀ ਤੇਰਾ ਤੇ ਭਰਾ ਰੋਟੀਆਂ ਬੜੀਆਂ ਖਾਂਦਾ ਹੈ।
ਅੱਛਾ ਜੀ।
ਬੱਚੇ ਮਨ ਬਣਾ ਕੇ ਰੋ ਕੇ ਘਰੇ ਆ ਗਏ, ਕਹਿੰਦੇ ਵੀ ਅੱਜ ਨਾ ਉਹਨਾਂ ਨੇ ਇਸ ਤਰ੍ਹਾਂ ਕਿਹਾ ਹੈ। ਬੱਚੇ ਨੇ ਫਿਰ ਵੀ 2-4 ਦਿਨਾਂ ਬਾਅਦ, ਮੇਰੇ ਖਿਆਲ ਸ਼ਾਇਦ ਸਾਉਣ ਦਾ ਮਹੀਨਾ ਚੱਲਦਾ ਸੀ, ਬਰਸਾਤਾਂ ਦਾ ਮੌਸਮ ਸੀ ਤੇ ਕੋਈ ਕੋਈ ਕਣੀ ਪੈਂਦੀ ਪਈ ਸੀ ਤੇ ਬੱਚਿਆਂ ਨੇ ਫੇਰ ਜਿੱਦ ਕੀਤੀ ਵੀ ਅਸੀਂ ਉੱਧਰ ਜਾਣਾ ਹੈ। ਤੇ ਮੈਂ ਘਰ ਨਹੀਂ ਸੀ, ਕਿਤੇ ਬਾਹਰ ਸੀ। ਬੱਚੇ ਚਲੇ ਗਏ ਉੱਧਰ ਤੇ ਜਾਂਦਿਆਂ ਨੂੰ ਅੱਗੇ ਉਹ ਤਿਆਰੀ ਕਰ ਰਹੇ ਸੀ, ਜਿਵੇਂ ਸਿਆਲ ਦੇ ਵਿੱਚ ਪੂੜੇ ਬਣਾਉਂਦੇ ਨੇ, ਪੂੜੇ ਬਣਾਉਣ ਦੀ ਤਿਆਰੀ ਕਰ ਰਹੇ ਸੀ। ਤੇ ਜਦੋਂ ਬੱਚੇ ਪਹੁੰਚੇ ਨੇ ਤੇ ਉਸ ਬੀਬੀ ਨੇ ਆਖਿਆ ਕੁੜੀ ਨੂੰ ਵੀ ਇਹਨਾਂ ਨੂੰ ਪਹਿਲਾਂ ਛੱਡ ਕੇ ਆ, ਇਹ ਕਿੱਥੇ ਆ ਗਏ ਨੇ?